ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਆ, ਇੱਕ ਤੋਕੜ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਜਿਹੜੀ ਬਾਈ ਆਪਾਂ ਕੱਲ ਦੁਪਹਿਰੇ ਜੇ ਵੀਡੀਓ ਪਾਈ ਵੈਗਮ ਵਾਲਾ ਠੀਕ ਆ ਬਾਈ, ਇੱਕ ਨੰਬਰ ਕਾਲੀ ਜਰਸੀ ਤੋਂ ਸ਼ੁਰੂ ਕਰ ਲਾਂਗੇ।
ਉਹ ਹੋ ਗਿਆ ਸੀ ਬਾਈ, ਉਹਦੀ ਘੰਟੇ ਬਾਅਦ ਸੀ।
ਸੂਆ ਕਿੰਨਵਾਂ ਸੂਈ ਵੀ ਆ?
ਸੂਆ ਬਾਈ ਇਹ ਤੀਜਾ ਦੱਸੀ ਆ ਮਾਲਕਾਂ ਨੇ।
ਸੂਈ ਵੀ ਆ।
ਹਾਂਜੀ ਬਾਈ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਮੰਨ ਕੇ ਵੀ ਉਹਨਾਂ ਨੇ ਤਾਂ 5-6 ਆਖਿਆ, ਬਾਕੀ ਆਪਾਂ ਨੂੰ ਪਤਾ ਨਹੀਂ, ਕਲੀਅਰ ਨਹੀਂ ਆਪਾਂ ਨੂੰ।
ਆਪਾਂ ਕੁਛ ਨਹੀਂ ਕਹਿ ਕੇ ਦੇਣਾ।
ਹਾਂ, ਆਪਾਂ ਕੁਛ ਨਹੀਂ ਕਹਿ ਕੇ ਦੇਣਾ। ਬਾਕੀ 45-46 ਦਿਨ ਹੋ ਗਏ AI ਨੂੰ ਵੀ, ਉਹ ਕਹਿੰਦੇ ਵੀਡੀਓ ਪਾ ਦਾਂਗੇ ਜੇ ਹੋਈ ਤਾਂ ਉਹਨਾਂ ਕੋਲੇ, ਉਹ ਕਹਿੰਦੇ ਵੀ ਬਣੀ ਪਈ ਆ ਵੀਡੀਓ ਪਾ ਦੇ, ਖਾਲੀ ਮੰਨ ਕੇ ਆਪਾਂ ਦੇ ਦਾਂਗੇ।
AI ਖਾਲੀ ਦੇਣੀ ਆਪਾਂ ਤਾਂ। ਠੀਕ ਆ, ਦੁੱਧ ਕਿੰਨਾ ਨੈਟ ਤਿਆਰ?
ਦੁੱਧ ਬਾਈ ਚੋਣ ਵਾਲਾ 8 ਕਿਲੋ ਆ, ਠੀਕ ਆ, ਤੇ ਆਪਾਂ 7 ਕਿਲੋ ਆਪਾਂ ਚਵਾ ਕੇ ਦਵਾਂਗੇ।
ਠੀਕ ਆ,
ਅਗਲਾ ਆਪਣੇ ਘਰੇ ਅਗਲਾ ਭਾਵੇਂ 4 ਟਾਈਮ ਚੋ ਲਵੇ।
ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੇ ਵੀਰ।
ਹਾਂ,
ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਤੀਜਾ ਸੂਆ ਹੋ ਗਿਆ ਸੂਈ ਨੂੰ, 45-46 ਦਿਨ ਹੋ ਗਏ AI ਹੋਈ ਨੂੰ, ਆਪਾਂ ਖਾਲੀ ਲਈ ਆ, ਖਾਲੀ ਮੰਨ ਕੇ ਦੇਣੀ ਆ ਜੀ। ਬਾਕੀ ਜਿਹੜਾ ਸੂਈ ਨੂੰ ਟਾਈਮ ਬਾਈ ਦੀ ਲਿਆਂਦੀ ਆ, ਜਿੰਨਾ ਮਰਜ਼ੀ ਸਮਝ ਲਿਓ, 5 ਮਹੀਨੇ ਸਮਝ ਲਿਓ, 6 ਮਹੀਨੇ ਸਮਝ ਲਿਓ, ਮਾਲਕਾਂ ਨੇ ਤਾਂ 5 ਕੁ ਕਹਿ ਕੇ ਦਿੱਤੀ ਆ। ਬਾਈ ਕਹਿੰਦਾ ਆਪਾਂ ਨਹੀਂ ਕਹਿ ਕੇ ਦਿੰਦੇ ਕਿਉਂਕਿ ਆਪਾਂ ਕਿਹੜਾ ਦੇਖੀ ਆ ਜੀ। ਕਰੋ ਬਾਕੀ ਜਰਸੀ ਚ ਬਾਈ ਕਹਿੰਦਾ ਦੁੱਧ ਵਾਲਾ ਜਰਸੀ ਚ ਜੀ ਫੈਟ ਚੰਗੀ ਹੋਊ, ਦੁੱਧ ਮੱਝਾਂ ਵਰਗਾ ਹੀ ਹੋਣਾ। ਮੇਨ ਗੱਲ ਸੀਲ ਸਲਾਗਾ। ਮੇਰੀ ਸਪੈਸ਼ਲ ਬੇਨਤੀ ਆ, ਤੁਸੀਂ ਬਾਈ ਪੈਸੇ ਲਾਉਣੇ ਆ, 2 ਟਾਈਮ 4 ਟਾਈਮ ਚਵਾਈ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਹੁੰਦੀ ਆ। ਆਪਦਾ ਤਸੱਲੀ ਪਰਖ ਕਰਕੇ ਕਿਤੋਂ ਵੀ ਪਸ਼ੂ ਲੈਣਾ, ਦੇਖ ਕੇ ਖਰੀਦ ਕੇ ਪਰਖ ਕਰਕੇ ਲੈ ਕੇ ਜਾਇਆ ਕਰੋ। ਦੁੱਧ ਬਾਈ ਦੱਸਦਾ 8 ਕਿਲੋ ਆ।
ਬਾਕੀ ਬਾਈ ਜਿੱਥੋਂ ਵਹਿੜ ਆਈ ਆ, ਜਮਾ ਉਹ ਜੀ ਘਰੋਂ ਵਹਿੜ ਆਈ ਆ, 10-11 ਕਿਲੋ ਦੁੱਧ ਪੋਲਿਆ।
ਹਾਂਜੀ, ਸੇਵਾ ਉਹ ਤਾਂ ਬਾਈ ਸੇਵਾ ਨਾਲ ਆ, ਗਾਂ ਸੇਵਾ ਵੱਧ ਹੋ ਸਕਦਾ ਵੱਧ ਲੈ ਲੈ ਜੀ, ਜੇ ਸੇਵਾ ਘੱਟ ਗਈ ਤਾਂ ਘੱਟ ਆ ਜਾਊਗਾ।
ਹਾਂ, ਸੇਵਾ ਦੇ ਸਿਰ ਤੇ ਚਵਾਈ ਚ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। 7 ਮੰਨ ਕੇ ਆ ਜਾਣ ਬਾਈ।
ਹਾਂ ਬਾਈ, 7 ਮੰਨ ਕੇ।
ਠੀਕ ਆ ਜੀ, ਮੁੱਲ ਜਾਇਜ਼ ਆ ਬਾਈ ਇਹਦਾ।
ਮੁੱਲ ਜਾਇਜ਼ ਬਾਈ, ਬਸ ਇਹਦਾ ਛੋਟ ਛੱਪਾ ਹੀ ਕਰਾਂਗੇ, ਮੁੱਲ ਇਹਦਾ ਕੋਈ ਨਹੀਂ, 23,000 ਦੀ ਵੈੜ ਹਾਂ ਦੇ ਨਾਲ ਦੇਣੀ ਆ।
ਠੀਕ ਆ, ਬਾਈ ਕਹਿੰਦਾ ਛੋਟ ਛੱਪਾ ਹੀ ਕਰਾਂਗੇ, 23,000 ਦੀ ਵੈੜ ਦੇਣੀ ਆ ਜੀ। 8 ਕਿਲੋ ਦੁੱਧ ਆ, 7 ਮੰਨ ਕੇ ਆਜੋ। ਜਰਸੀ ਪੰਜਾਬ ਵਾਲੀ ਵੱਡੀ ਆ ਜੀ, ਵਜਨ ਵਾਲੀ ਆ।
ਬਾਕੀ ਬਾਈ ਹਰ ਇੱਕ ਬੰਦਾ ਵੀਡੀਓ ਵੇਂਦਾਗਾ, ਆਪਣੇ ਮੁੱਲ ਜਮਾਂ ਜਾਇਜ਼ ਹੁੰਦੇ। ਕੱਲ ਵੀਡੀਓ ਪਾਈ ਸੀ, ਉਹ ਘੰਟੇ ਬਾਅਦ ਮਾਲਕ ਆਪਣਾ ਸੇਲ ਹੋ ਗਿਆ।
ਸਹੀ ਗੱਲ ਬਾਈ, ਬਾਕੀ ਜਾਇਜ਼ ਰੇਟ ਜ਼ਿਆਦਾ ਚੱਲਦਾ ਜੀ, ਤਸੱਲੀ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਹਾਂ,
2 ਨੰਬਰ ਵੀਰੇ, ਜਰਸੀ ਬਹੁਤ ਸੋਹਣੀ ਜੀ।
ਇਹ ਤੋਕੜ ਗੱਬਣ ਆ ਬਾਈ।
ਸੂਆ ਕਿੰਨਵਾਂ ਸੂਈ ਵੀ ਆ ਜੀ?
ਸੂਆ ਬਾਈ ਪਹਿਲਾ ਸੂਈ ਆ, ਦੂਜੇ ਵਾਸਤੇ ਹੁਣ ਗੱਬਣ।
ਦੰਦੋ ਚੈੱਕ ਕੀਤੀ ਹੈ ਜੀ?
ਦੰਦੋਂ ਨਹੀਂ ਚੈੱਕ ਕੀਤੀ ਬਾਈ, ਹੁਣ ਇਹ ਮੰਨ ਕੇ ਚੱਲ ਵੀ ਬਾਈ ਤੜਕੇ ਆਈ ਆ, ਜੀ ਨਹੀਂ ਲਾਇਆ ਹੈ ਤਾਂ ਵੈੜ ਨੇ ਡਾਟ ਹੀ ਪਾਈ ਵੀ।
ਠੀਕ ਆ ਬਾਈ, ਕਿ ਰੰਬੀ ਜਾਂਦੀ ਹੈ ਜੀ।
ਹਾਂ ਬਾਈ,
ਸਹੀ ਗੱਲ।
ਜੇ ਗੱਬਣ ਕਿੰਨੇ ਮਹੀਨਿਆਂ ਦੀ ਹੈ ਬਾਈ?
ਗੱਬਣ ਬਾਈ ਇਹ 5.5 ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ ਆ ਜੀ।
ਹਾਂ ਬਾਈ।
ਠੀਕ ਆ, ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ ਮੰਨ ਕੇ ਚੱਲੋ ਉਹਨਾਂ ਨੇ ਤਾਂ 6 ਆਖਿਆ, ਆਪਾਂ 5 ਕਵਾਂਗੇ, ਅਗਲਾ ਆਪਣੇ ਘਰੇ ਭਾਵੇਂ 4 ਟਾਈਮ ਚੋ ਲਵੇ।
ਪੰਜ ਕਹਿ ਕੇ ਦੇਣੀ ਆ ਆਪਾਂ।
5 ਕਹਿ ਕੇ ਹੀ ਦੇਵਾਂਗੇ ਆਪਾਂ।
ਥਣਾ ਦੀ ਓਕੇ ਆ ਜੀ?
ਓਕੇ ਆ, ਡਨ ਬਾਈ, ਸਾਰੇ ਥਣਾਂ 'ਚ ਇੱਕੋ ਜਿਹਾ ਚਵਾ ਪਸਮਾ ਹੋਊਗਾ।
ਠੀਕ ਆ, ਤੋਰ ਕੇ ਦਿਖਾ ਦੇ ਵੀਰ।
ਹਾਂਜੀ।
ਸੋਹਣੀ ਜਰਸੀ ਜੀ, ਖੂਬਸੂਰਤੀ ਚੰਗੀ ਆ ਜੀ। ਬਾਕੀ 5.5 ਮਹੀਨਿਆਂ ਦੀ, 5.5 ਮਹੀਨਿਆਂ ਦੀ, 5.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ, ਦੂਜੇ ਸੂਏ ਸੂਣਾ ਜੀ ਇਹਨੇ, ਦੂਜੇ ਸੂਏ ਵਾਸਤੇ ਗੱਬਣ ਆ।
ਹਾਂ ਬਾਈ, ਚੈੱਕ ਪਾ।
ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ ਤੇ ਆਪਦੀ 2 ਟਾਈਮ 4 ਟਾਈਮ ਚਵਾਈ ਕਰਕੇ ਲੈ ਜਾਓ।
ਸੀਲ ਠੰਡੀ ਬਹੁਤ ਆ ਬਾਈ ਬੱਚੀ।
ਸੀਲ ਸਲੱਗ ਕਰਮ ਵਾਲੀ ਪੂਰੀ ਆ, ਸੋਹਣੀ ਫੇਸ ਕੁਆਲਿਟੀ ਆ ਜੀ। ਦੇਖ ਸਕਦੇ ਹੋ ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਪੂਰੇ ਵਜਨ ਵਜੂਦ ਵਾਲੀ ਆ ਜੀ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ। ਹਾਈਟ ਦੀ ਗੱਲ ਕਰਕੇ ਹਾਈਟ ਨਾਰਮਲ ਕਹਿ ਸਕਦੇ ਹਾਂ ਜੀ ਆਪਾਂ, ਕਿਉਂਕਿ ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਬਾਈ ਹਾਈਟ ਦੱਸ ਦਿਆ ਕਰੋ ਜੀ। ਬਾਕੀ ਥਣ ਨੇੜੇ ਤੋਂ ਚੈੱਕ ਕਰਾ ਦਿਓ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਬਾਈ ਸੱਜਰ ਨੇ ਇਹਨੇ 12-13 ਕਿਲੋ ਦਾ ਦੁੱਧ ਦਿੱਤਾਗਾ।
ਬਾਕੀ ਐਗਤੀ ਸੇਵਾ।
ਹਾਂ, ਮੁੱਲ ਬਾਈ ਇਹਦਾ ਜਮਾ ਲੈਣ ਦੇਣ ਵੀ ਆਪਾਂ 26,000 ਦੀ ਆਪਾਂ ਹਾਂ ਨਾ ਹੀ ਬੈਠਦੇ।
ਮੁੱਲ ਬਾਈ ਇਹਦਾ ਜਾਇਜ਼, ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, 26,000 ਰੁਪਏ ਦੀ ਹਾਂ ਨਾ ਹੈ।
ਹਾਂ, ਬਾਕੀ ਬਿਊਟੀ ਬਿਆਟੀ ਬਹੁਤ ਆ ਵੱਛੀ ਚ,
ਸਹੀ ਗੱਲ ਹੈ ਜੀ, ਚੈੱਕ ਕਰ ਸਕਦੇ ਹੋ।
ਕਰਮਾਂ ਵਾਲੀ ਵੱਛੀ ਆ ਬਾਈ।
ਬਰੀਡ ਵਾਲੇ ਪੱਖ ਤੋਂ ਚੰਗੀ ਆ, ਅੱਗੇ ਸੇਵਾ ਗੁਰ ਚੰਗੀ ਹੋ ਗਈ ਤਾਂ ਦੁੱਧ ਚੰਗਾ, ਪਰ ਬਾਈ ਜਿਹਨੇ ਕੱਲਾ ਦੁੱਧ ਪੀਣ ਨੂੰ ਰੱਖਣੀ ਆ ਵਿਚਾਰੀ, ਥੋੜੇ ਜਿਹੇ ਪੱਠਿਆਂ ਨੇ ਰੱਜ ਜਾ ਕਰਨੀ ਆ, ਤੇ ਉਹਦੇ ਲਈ ਤੋਹਫਾ। ਗਰਮੀ 'ਚ ਇੱਕ ਤਾਂ ਸਾਂਭ ਸੰਭਾਲ ਘੱਟ ਜਾਂਦੀ ਹੈ ਜੀ ਜਰਸੀ ਬਰੀਡ ਦੀ, ਤੇ ਇੱਕ ਦੁੱਧ ਮੱਝਾਂ ਵਰਗਾ ਹੀ ਹੁੰਦਾ। 26,000 ਰੁਪਿਆ ਮੁੱਲ ਆ, ਬਾਕੀ ਮਾਣ ਤਾਣ ਹੋ ਜਾਊਗਾ, ਤਸੱਲੀ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ ਜੀ।